ਹੈਲੋ ਸਟੂਡੈਂਟਸ, ਨੈਕਸਟ ਸਾਡਾ ਲੇਖ ਹੈਗਾ ਮੇਰਾ ਮਨਪਸੰਦ ਖਿਡਾਰੀ। ਠੀਕ ਹੈ, ਮੇਰਾ ਮਨਪਸੰਦ ਖਿਡਾਰੀ ਹੈਗਾ ਵਿਰਾਟ ਕੋਹਲੀ ਤੇ ਮੈਂ ਇਸ ਤੇ ਲੇਖ 15 ਲਾਈਨਾਂ ਦਾ ਬਣਾਇਆ। ਠੀਕ ਹੈ, 15 ਪੁਆਇੰਟ, ਆਸਾਨ ਜਿਹਾ, ਤੁਸੀਂ ਵੀ ਯਾਦ ਕਰ ਸਕਦੇ ਹੋ ਆਸਾਨੀ ਨਾਲ। ਠੀਕ ਹੈ, ਤੇ ਸਟਾਰਟ ਕਰਨ ਤੋਂ ਪਹਿਲਾਂ ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਕਿ ਤੁਹਾਡਾ ਕਿਹੜਾ ਮਨਪਸੰਦ ਖਿਡਾਰੀ ਹੈ। ਠੀਕ ਹੈ, ਤੋ ਚਲੋ ਫਿਰ ਸਟਾਰਟ ਕਰਦੇ ਹਾਂ। ਨੰਬਰ 1 ਹੈ, ਵਿਰਾਟ ਕੋਹਲੀ ਮੇਰਾ ਮਨਪਸੰਦ ਖਿਡਾਰੀ ਹੈ। ਨੰਬਰ 2, ਉਹ 5 ਨਵੰਬਰ 1988 ਨੂੰ ਦਿੱਲੀ ਵਿੱਚ ਜਨਮਿਆ ਸੀ। ਨੰਬਰ 3, ਵਿਰਾਟ ਕੋਹਲੀ ਨੂੰ ਬਚਪਨ ਤੋਂ ਹੀ ਕ੍ਰਿਕਟ ਦਾ ਬਹੁਤ ਸ਼ੌਂਕ ਸੀ। ਨੰਬਰ 4, ਉਸਨੇ ਭਾਰਤੀ ਟੀਮ ਲਈ 2008 ਵਿੱਚ ਡੈਬਿਊ ਕੀਤਾ ਸੀ। ਨੰਬਰ 5, ਕੋਹਲੀ ਇੱਕ ਸ਼ਾਨਦਾਰ ਬੱਲੇਬਾਜ਼ ਹੈ ਜੋ ਹਰ ਤਰ੍ਹਾਂ ਦੀ ਪਿੱਚ ਤੇ ਰਨ ਬਣਾਉਂਦਾ ਹੈ। ਨੰਬਰ 6, ਉਹ ਇੱਕ ਸ਼ਾਕਾਹਾਰੀ ਖਿਡਾਰੀ ਹੈ। ਨੰਬਰ 7, ਉਸ ਦੇ ਨੇਤਰਤਵ ਹੇਠ ਭਾਰਤ ਨੇ ਕਈ ਮਹੱਤਵਪੂਰਨ ਮੈਚ ਜਿੱਤੇ। ਨੰਬਰ 8 ਹੈ, ਕੋਹਲੀ ਨੇ 2017 ਵਿੱਚ ਅਦਾਕਾਰਾ ਅਨੁਸ਼ਕਾ ਸ਼ਰਮਾ ਨਾਲ ਵਿਆਹ ਕੀਤਾ ਸੀ। ਨੰਬਰ 9 ਹੈ, ਉਹਨਾਂ ਦੀ ਇੱਕ ਧੀ ਹੈ ਜਿਸ ਦਾ ਨਾਮ ਵਾਸ਼ਿਕਾ ਹੈ। ਨੰਬਰ 10 ਹੈ, ਉਸ ਨੂੰ ਭਾਰਤ ਸਰਕਾਰ ਵੱਲੋਂ ਅਰਜਨ ਅਵਾਰਡ ਅਤੇ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ ਹੈ। ਨੰਬਰ 11, ਉਸਨੇ 50 ਤੋਂ ਵੱਧ ਸੈਂਚੁਰੀਆਂ ਬਣਾਈਆਂ, ਜਿਨ੍ਹਾਂ ਵਿੱਚ 2025 ਆਈਸੀਸੀ ਚੈਂਪੀਅਨ ਟਰੋਫੀ ਹੈ। ਅੱਗੇ ਹੈ ਨੰਬਰ 12, ਉਸ ਨੂੰ ਚੇਜ਼ ਮਾਸਟਰ ਵੀ ਕਿਹਾ ਜਾਂਦਾ ਹੈ ਕਿਉਂਕਿ, ਨੈਕਸਟ ਪੇਜ ਹੈ, ਕਿਉਂਕਿ ਉਹ ਰਨ ਚੇਜ਼ ਕਰਨ ਵਿੱਚ ਮਾਹਰ ਹੈ। ਨੰਬਰ 13 ਹੈ, ਵਿਰਾਟ ਨੂੰ ਵਰਕ ਈਥਿਕਸ ਅਤੇ ਫਿਟਨੈਸ ਲਈ ਹਰ ਕੋਈ ਸਲਾਮ ਕਰਦਾ ਹੈ। ਨੰਬਰ 14 ਹੈ, ਉਹ ਸੋਸ਼ਲ ਸਰਵਿਸ ਵਿੱਚ ਵੱਲ ਵੀ ਧਿਆਨ ਦਿੰਦਾ ਹੈ, ਜਿਵੇਂ ਕਿ ਬੱਚਿਆਂ ਦੀ ਸਿੱਖਿਆ ਅਤੇ ਫਿਟਨੈਸ ਪ੍ਰੋਗਰਾਮ। ਨੰਬਰ 15, ਵਿਰਾਟ ਕੋਹਲੀ ਨਾ ਸਿਰਫ ਇੱਕ ਖਿਡਾਰੀ ਹੈ ਬਲਕਿ ਇੱਕ ਨੌਜਵਾਨਾਂ ਲਈ ਰੋਲ ਮਾਡਲ ਵੀ ਹੈ। ਠੀਕ ਹੈ, ਇਹ ਤੁਹਾਡੇ ਹੋ ਗਈਆਂ 15 ਲਾਈਨਾਂ ਵਿਰਾਟ ਕੋਹਲੀ ਆਪਣੇ ਦੇਸ਼ ਦਾ ਕ੍ਰਿਕਟ ਖਿਡਾਰੀ ਤੇ, ਠੀਕ ਹੈ, ਆਪਣੇ ਦੇਸ਼ ਦਾ ਮਾਣ। ਤੁਸੀਂ ਇਸ ਨੂੰ ਚੰਗੀ ਤਰ੍ਹਾਂ ਯਾਦ ਕਰ ਲਿਓ। ਠੀਕ ਹੈ, ਓਕੇ, ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਲੇਖ ਤਿਆਰ ਕਰਾਂਗੇ। Okay, bye.